ਮੇਰੇ ਭਰਾ ਦੇ ਇੱਕ ਘੰਟੇ ਸਾਹ ਚਲੇ। ਜਿੰਨੇ ਵੀ ਲੋਕ ਸੀ ਉੱਥੇ ਕਹਿੰਦੇ ਜੇ ਚੱਕ ਲੈਂਦੇ ਫਿਰ ਉਹ ਬਚ ਜਾਂਦਾ। ਤਿੰਨ ਥਾਣੇ ਵਾਲੇ ਪਹੁੰਚੇ, ਕੌਂਕੇ, ਸਦਰ, ਅਠੂਰ ਵਾਲੇ ਅਠੂਰ ਵਾਲੇ ਇਹਨਾਂ ਤਿੰਨਾਂ ਵਿੱਚ ਬਹਿਸ ਚੱਲਦੀ। ਪੁਲਿਸ ਵਾਲੇ ਨੇ ਖੁਦ ਸਾਨੂੰ ਕਿਹਾ ਕਿ ਸਾਡੇ ਸਰਾਂ ਦੀ ਬਹਿਸ ਚੱਲਦੀ ਸੀ, ਕਿਹੜਾ ਥਾਣਾ ਲੱਗਦਾ ਜਿੱਥੇ ਐਕਸੀਡੈਂਟ ਹੋਇਆਗਾ।
ਸਾਰੀ ਸਾਰੀ ਦਿਹਾੜੀ ਮੈਂ ਥਾਣਿਆਂ ਦੇ ਚੱਕਰ ਕੱਟਦੀ ਹਾਂ। ਕੋਈ ਦਿਨ ਇਹ ਜਿਹਾ ਨਹੀਂ ਹੈਗਾ ਕਿ ਜਿੱਦਣ ਮੈਂ ਥਾਣੇ 'ਚ ਨਾ ਜਾਵਾਂ। ਸਵੇਰ ਦੇ ਮੈਂ ਇਹਦੇ ਕਰਕੇ ਮੈਂ ਘਰੇ ਸੀਗੀ, ਨਹੀਂ ਤੇ ਮੈਂ ਸਾਰੀ ਦਿਹਾੜੀ ਮੈਂ ਮੈਨੂੰ ਅੱਠ ਅੱਠ ਵੱਜ ਜਾਂਦੇ ਆ ਮੈਂ ਥਾਣੇ 'ਚ ਮੁੜਦੇ ਨੂੰ ਵੀ, ਤੇ ਕਿਤੇ ਥਾਣੇ 'ਚ, ਕਿਤੇ ਥਾਣੇ 'ਚ, ਪਰ ਮੇਰੀ ਸੁਣਵਾਈ ਕਿਤੇ ਨਹੀਂ ਹੋਈ।
ਇਸ ਸੰਬੰਧ 'ਚ ਕਿਹੜੇ ਕਿਹੜੇ ਅਫਸਰਾਂ ਨੂੰ ਮਿਲੇ ਤੁਸੀਂ?
ਰਮਨ ਐਸਆਈ ਸੀਗਾ ਕੌਕੇ ਦੇ ਵਿੱਚ।
ਜੀ।
ਉਹਨਾਂ ਦੇ ਤਾਂ ਅਸੀਂ ਬਹੁਤ ਪੈਰੀ ਹੱਥ ਲਾਏ, ਕਹਿੰਦੇ ਕੋਈ ਨਾ ਅਸੀਂ ਟਰੇਸ ਕਰਦੇ ਪਏ ਆ। ਟਰੇਸ ਕਰਦੇ ਕਰਦੇ ਨੂੰ ਉਹਨੇ ਬੇੜਾ ਗਰਕ ਕਰਤਾ। ਉਹ ਮਤਲਬ ਸਾਨੂੰ ਉਹ ਬਦਲੀ ਹੋ ਗਈ, ਪਰ ਸਾਡਾ ਕੰਮ ਕੋਈ ਨਹੀਂ ਹੋਇਆ।
ਸੂਬਾ ਸਰਕਾਰ ਜਦੋਂ ਮਾਨ ਸਰਕਾਰ ਬਣਦੀ ਹੈ ਤਾਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਕਿ ਲੋਕਾਂ ਨੂੰ ਇਨਸਾਫ ਮਿਲੂਗਾ, ਪੰਦਰਾਂ ਦਿਨਾਂ ਦੇ ਵਿੱਚ ਇਨਸਾਫ ਮਿਲੂਗਾ, ਕੁਝ ਘੰਟਿਆਂ 'ਚ ਮਿਲੂਗਾ, ਲੋਕੀ ਦਰ ਦਰ ਦੀਆਂ ਠੋਕਰਾਂ ਨਾ ਖਾਣ। ਤੇ ਤੁਸੀਂ ਕਹਿੰਦੇ ਮੈਂ ਪੁੱਤ ਵੀ ਗਵਾ ਲਏ ਤੇ ਸੱਤ ਮਹੀਨਿਆਂ ਤੋਂ ਠੋਕਰਾਂ ਵੀ ਖਾ ਰਹੀ ਹਾਂ।
ਹਾਂ, ਖਾ ਰਹੇ ਆ, ਨਹੀਂ ਮਿਲਿਆ, ਕੋਈ ਇਨਸਾਫ ਨਹੀਂ ਮਿਲਿਆ। Bhagwant Maan ਨੂੰ ਵੀ ਅਸੀਂ ਪਾਇਆ, ਚਿੱਠੀ ਵੀ ਪਾਈ, ਉੱਦਾਂ ਵੀ ਦਰਖਾਸਤਾਂ ਦਿੱਤੀਆਂ, ਮਾਨਕੇ ਆਲੂ ਨੂੰ ਵੀ ਦਿੱਤਾ, ਕਿ ਚੰਨੀ ਨੂੰ ਵੀ ਦਿੱਤਾ, ਸਾਰਿਆਂ ਨੂੰ ਦਿੱਤਾ, ਪਰ ਸਾਡੇ ਹੱਥੀ ਅਜੇ ਤੱਕ ਕੁਛ ਨਹੀਂ ਲੱਗਿਆ।
ਹੂੰ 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 ਜੀ।
ਕੋਈ ਵੀ ਨਹੀਂ ਸਾਡੇ ਘਰੇ ਵੀ ਨਹੀਂ ਪੁੱਛਣ ਕੋਈ ਆਇਆ ਕਿ ਤੁਸੀਂ ਭੁੱਖੇ ਮਰਦੇ ਆ।
ਅਸੀਂ ਐਮਐਲਏ ਕੋਲ ਵੀ ਗਏ, ਐਮਐਲਏ ਸਾਨੂੰ ਟਾਈਮ ਤੋਂ ਟਾਈਮ ਮੰਗਦੀ ਗਈ, ਟਾਈਮ ਤੋਂ ਟਾਈਮ ਮੰਗਦੀ। ਉਹਦੇ ਲਾਸਟ ਤੇ ਜਦੋਂ ਵੋਟਾਂ ਦਾ ਟਾਈਮ ਨੇੜੇ ਆਇਆ, ਉਹ ਕਹਿੰਦੇ ਸਾਨੂੰ ਇੱਕ ਮਹੀਨੇ ਟਾਈਮ ਦੇ ਦਿਓ, ਇੱਕ ਤਰੀਕ ਦੇ ਬਾਅਦ ਤੁਹਾਡਾ ਹੱਲ ਕਰ ਦਾਂਗੇ। ਉਹ ਵੀ ਲਾਇਆ ਸੀ ਧਰਨਾ, ਸਵੇਰ ਚਾਰ ਵਜੇ ਗਏ ਸੀ ਥਾਣੇ ਦੇ ਬਾਹਰ, ਵੱਡੇ ਡੀਐਸਪੀ ਦਫ਼ਤਰ ਦੇ ਬਾਹਰ ਲਾਇਆ ਸੀਗਾ। ਇਹਨਾਂ ਨੇ ਸਾਨੂੰ ਜ਼ਬਰਦਸਤੀ ਸਾਨੂੰ ਕੈਦੀਆਂ ਵਾਂਗੂ ਐਂ ਫੜ ਫੜ ਕੇ ਗੱਡੀਆਂ 'ਚ ਵਾੜਿਆ। ਉਹਨਾਂ ਦੇ ਅਫਸਰਾਂ ਜਿਹੜੀਆਂ ਨਿਊ ਹੈਗੀਆਂ, ਉਹਨਾਂ ਨੇ ਸਾਨੂੰ ਥੱਪੜ ਤੱਕ ਮਾਰੇ ਆ।
ਕੱਚ ਭਰੇ ਗੱਲ ਹੋਵੇ ਨਾ ਅਗਾਹਾਂ, ਖਾਣਾ ਪੀਣਾ ਭੁੱਲ ਜਾਂਦੀਆਂ, ਪੁੱਤ ਮਰੇ ਨਹੀਂ ਭੁੱਲਦੀਆਂ ਮਾਵਾਂ। ਅੱਜ ਇੱਕ ਅਜਿਹੀ ਕਹਾਣੀ ਜਿਸ ਦੇ ਵਿੱਚ ਇੱਕ ਮਾਂ ਨੇ ਦੋ ਪੁੱਤ ਗਵਾਲੇ ਨੌਜਵਾਨ, ਐਕਸੀਡੈਂਟ ਦੀ ਦੁਰਘਟਨਾ, ਤੇ ਸੱਤ ਮਹੀਨਿਆਂ ਤੋਂ ਇਹ ਮਾਂ ਦਰ ਦਰ ਦੀਆਂ ਠੋਕਰਾਂ ਖਾ ਰਹੀ ਆ। ਇਸ ਤੇ ਤਿੰਨ ਬੇਟੀਆਂ ਸੀ ਅਤੇ ਬੇਟੀਆਂ ਤੋਂ ਬਾਅਦ ਪੁੱਤਰ ਸੀ ਜਿਹੜੇ ਅੱਜ ਇਸ ਦੁਨੀਆ ਵਿੱਚ ਨਹੀਂ ਰਹੇ। ਪਰ ਗੱਲ ਇੱਥੇ ਸੂਬਾ ਸਰਕਾਰ ਤੇ ਵੱਡੇ ਸਵਾਲ ਖੜੇ ਹੋ ਜਾਂਦੇ ਨੇ ਕਿ ਜਿੱਥੇ ਜਦੋਂ ਮਾਨ ਸਰਕਾਰ ਬਣਦੀ ਤਾਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਸੀ ਕਿ ਇੱਥੇ ਕਿਸੇ ਨੂੰ ਰੋਲਣਾ ਨਹੀਂ ਪਊ, ਇਨਸਾਫ ਮਿਲੂਗਾ, ਨਿਰਪੱਖ ਜਾਂਚ ਹੋਊਗੀ, ਪਰ ਇਹ ਮਾਂ ਅੱਜ ਤੱਕ ਸੱਤਾਂ ਮਹੀਨਿਆਂ ਤੋਂ ਪੁੱਤ ਗਵਾ ਕੇ ਵੀ ਠੋਕਰਾਂ ਖਾ ਰਹੀ ਹੈ ਦਰ ਦਰ ਦੀਆਂ ਇਨਸਾਫ ਦੇ ਵਾਸਤੇ ਕਿ ਅਕਸਰ ਜੇ ਦੁਰਘਟਨਾ ਹੋਈ ਤਾਂ ਕਿਹੜੀ ਗੱਡੀ ਨਾਲ ਹੋਈ, ਉਸ ਦਾ ਨੰਬਰ ਕੀ ਹੈ, ਬਲਕਿ ਐਫ ਆਈ ਆਰ ਦੇ ਵਿੱਚ ਨਾਮ ਨਾਮਾਲੂਮ ਵਿਅਕਤੀ ਡਰਾਈਵਰ ਲਿਖਿਆ ਗਿਆ ਤੇ ਨਾਮਾਲੂਮ ਜਿਹੜਾ ਵਾਹਨ ਹੈ ਗੱਡੀ ਦਾ ਵੀ ਲਿਖਿਆ ਗਿਆ। ਪੂਰੀ ਕਹਾਣੀ ਵਾਸਤੇ ਭੈਣ ਜੀ ਨਾਲ ਗੱਲਬਾਤ ਕਰਦੇ। ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਜੀ।
ਕੀ ਨਾਮ ਹੈ ਭੈਣ ਜੀ?
ਪੂਜਾ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਯੂਪੀ ਦੇ ਰਹਿਣ ਵਾਲੇ ਹਾਂ।
ਯੂਪੀ ਦੇ ਰਹਿਣ ਵਾਲੇ ਹੋ।
ਹਾਂਜੀ, ਲਖਨਊ ਦੇ।
ਜਗਰਾਉਂ ਕਿੱਥੋਂ ਰਹਿ ਰਹੇ ਹੋ?
ਜਗਰਾਵੇਂ ਰਹਿ ਰਹੇ ਹਾਂ, ਆਤਮ ਨਗਰ ਪੰਜ ਨੰਬਰ ਗਲੀ।
ਪੰਜ ਨੰਬਰ ਗਲੀ 'ਚ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਜਗਰਾਉਂ ਰਹਿੰਦਿਆਂ ਨੂੰ?
ਜਗਰਾਵਾਂ ਰਹਿੰਦੇ ਨੂੰ ਸਾਨੂੰ ਮੇਰੇ ਹਿਸਾਬ ਜਦੋਂ ਤੋਂ ਮੇਰਾ ਵਿਆਹ ਹੋਇਆ, ਚੱਲ ਪੈਂਤੀ ਸਾਲ ਦੀ ਮੇਰੀ ਉਮਰ ਆ, ਮੈਂ ਵਿਆਹ ਦੇ ਬਾਅਦ ਤੇ ਇੱਥੇ ਰਹਿੰਦੀ ਆ।
ਕਿੰਨੇ ਬੱਚੇ ਤੁਹਾਡੇ?
ਬੱਚੇ ਮੇਰੇ ਚਾਰ ਇਸ ਟਾਈਮ, ਤਿੰਨ ਕੁੜੀਆਂ ਨੇ। ਚਾਰ ਬੱਚੇ ਸੀਗੇ ਮੇਰੇ, ਤਿੰਨ ਕੁੜੀਆਂ ਨੇ ਹੁਣ।
ਕਿੰਨੇ ਸਾਲ ਦੀ ਉਮਰ ਸੀ ਬੇਟੇ ਦੀ?
ਬੇਟੇ ਦੀ ਉੱਨੀ ਸਾਲ ਦੀ ਬੇਟੇ ਦੀ ਉਮਰ ਸੀਗੀ।
ਅੱਛਾ, ਜਿਹੜਾ ਦੋ ਐਕਸੀਡੈਂਟ ਹੋਇਆ ਸੀ, ਇਹ ਦੋ ਜਣਿਆਂ ਦਾ ਹੋਇਆ ਸੀ, ਦੂਸਰਾ ਕੌਣ ਸੀ?
ਉਹ ਮੇਰੇ ਜਠਾਣੀ ਦਾ ਮੁੰਡਾ ਸੀਗਾ।
ਉਹ ਤੁਹਾਡੀ ਜਠਾਣੀ ਦਾ ਬੇਟਾ ਸੀ।
ਹਾਂਜੀ।
ਕਿੰਨੇ ਵਜੇ ਦੁਰਘਟਨਾ ਹੋਈ ਹੈ?
ਇਹ ਸਾਢੇ ਕੁ ਪੰਜ ਵਜੇ ਐਕਸੀਡੈਂਟ ਹੋਇਆ ਸੀਗਾ।
ਈਵਨਿੰਗ, ਸ਼ਾਮ ਨੂੰ?
ਹਾਂਜੀ, ਸ਼ਾਮ ਨੂੰ।
ਤੁਹਾਨੂੰ ਫਿਰ ਕਿਵੇਂ ਪਤਾ ਲੱਗਿਆ?
ਉੱਧਰੋਂ ਸਾਡੇ ਜਮਾਈ ਦਾ ਫੋਨ ਆਇਆ ਸੀਗਾ, ਉਹ ਕਿਤੇ ਨੇੜੇ ਤੇੜੇ ਸੀਗਾ, ਉਹਨੂੰ ਪਹਿਲਾਂ ਫੋਨ ਪਹੁੰਚ ਗਿਆ ਸੀਗਾ, ਫਿਰ ਉਹਨਾਂ ਨੇ ਸਾਨੂੰ ਫੋਨ ਕੀਤਾ।
ਅੱਛਾ ਜੀ, ਤੁਸੀਂ ਮੌਕੇ ਤੇ ਪਹੁੰਚ ਗਏ ਸੀ?
ਹਾਂ, ਮੌਕੇ 'ਤੇ ਅਸੀਂ ਪਹੁੰਚ ਗਏ ਸੀਗੇ।
ਕਿਸੇ ਡਾਕਟਰ ਲਿਜਾਣ ਦੀ ਲੋੜ ਪਈ ਜਾਂ
ਨਹੀਂ ਨਹੀਂ ਨਹੀਂ, ਸਾਨੂੰ ਕੁਛ ਵੀ ਮਤਲਬ ਮੌਕਾ ਨਹੀਂ ਮਿਲਿਆ।
ਮੌਕਾ ਨਹੀਂ ਮਿਲਿਆ?
ਨਹੀਂ, ਮੌਕਾ ਨਹੀਂ ਮਿਲਿਆ, ਇੱਕ ਸਕਿੰਟ ਦਾ ਵੀ ਸਾਨੂੰ ਮੌਕਾ ਨਹੀਂ ਮਿਲਿਆ। ਪਬਲਿਕ ਤਾਂ ਬਹੁਤ ਸੀਗੀ ਉੱਥੇ, ਪਰ ਮੌਕਾ ਨਹੀਂ ਮਿਲਿਆ ਕੋਈ ਵੀ।
ਜੀ, ਪਤਾ ਲੱਗਿਆ ਵੀ ਕਾਰਨ ਐਕਸੀਡੈਂਟ ਅਕਸਰ ਕਿਹੜੀ ਗੱਡੀ ਨਾਲ ਵੱਜੀ ਜਾਂ ਫੇਟ ਮਾਰੀ ਗਈ?
ਉਹ ਤਾਂ ਮਤਲਬ ਜਿਹੜੇ ਆਸੇ-ਪਾਸੇ ਸੀ ਆਲੂਆਂ ਦੇ ਖੇਤ ਵਾਲੇ, ਉਹ ਤਾਂ ਪੂਰੇ ਮੁੱਕਰ ਗਿਆ ਕਿ ਅਸੀਂ ਦੇਖਿਆ ਨਹੀਂ ਹੈਗਾ।
ਜੀ,
ਤੇ ਜਿਹੜੇ ਦੂਰ ਦੂਰ ਸੀਗੇ, ਉਹ ਮਤਲਬ ਦੂਰ ਵਾਲੇ ਕਹਿੰਦੇ ਸੀਗੇ ਕਿ ਆਲੂ ਦੀ ਟਰਾਲੀ ਭਰੀ ਹੋਈ ਸੀ, ਉਹਨੇ ਸਾਈਡ ਮਾਰਿਆ ਵਾ।
ਉਹਨੇ ਸਾਈਡ ਮਾਰੀ।
ਹਾਂ, ਨੀਲੀ ਟਰਾਲੀ ਸੀ, ਇੰਨਾ ਕੁ ਪਤਾ ਲੱਗਿਆ। ਬਾਕੀ ਅਸੀਂ ਕੋਸ਼ਿਸ਼ ਤਾਂ ਬਹੁਤ ਕੀਤੀ, ਪਰ ਸਾਡੇ ਹੱਥ ਕੋਈ ਸਬੂਤ ਨਹੀਂ ਲੱਗਿਆ, ਕੋਈ ਵੀ ਨਹੀਂ।
ਜੀ। ਜਿਵੇਂ ਹੁਣ ਤੁਸੀਂ ਸਾਨੂੰ ਬੁਲਾਇਆ ਵੀ ਮੈਂ ਥਾਂ ਥਾਂ ਤੇ ਠੋਕਰਾਂ ਖਾ ਰਹੀ, ਹੁਣ ਕਿਸ ਇਨਸਾਫ ਲਈ ਠੋਕਰਾਂ ਖਾ ਰਹੇ?
ਹਾਂਜੀ। ਮੈਂ ਇਨਸਾਫ ਇਹ ਚਾਹੁੰਦੀ ਹਾਂ ਕਿ ਮੇਰੇ ਬੱਚਿਆਂ ਨੂੰ ਇਨਸਾਫ ਮਿਲੇ। ਮੈਨੂੰ ਪੈਸੇ ਧੇਲੇ ਦੀ ਕੋਈ ਲਾਲਚ ਨਹੀਂ ਹੈਗੀ। ਮੇਰੇ ਬੱਚਿਆਂ ਦੇ ਕਾਤਿਲ ਜਿਹੜੇ ਹੈਗੇ ਆ, ਉਹ ਫੜੇ ਜਾਣ।
ਉਹ ਫੜੇ ਜਾਣ।
ਹਾਂਜੀ।
ਅੱਛਾ ਜੀ, ਕੀ ਕੰਮ ਕਰਦਾ ਜੀ ਬੇਟਾ ਤੁਹਾਡਾ?
ਮੈਨੂੰ ਬੇਟਾ ਮੇਰਾ ਪੀਓਪੀ ਦਾ ਕੰਮ ਕਰਦਾ ਸੀ।
ਪੀਓਪੀ ਦਾ।
ਹਾਂਜੀ।
ਕਿੱਥੇ ਕੰਮ ਕਰਨ ਜਾਂਦੇ ਹੁੰਦੇ ਸੀ?
ਇਹ ਪੰਮੀਪੁਰੇ ਕੰਮ ਕਰਦਾ ਸੀਗਾ।
ਭੰਮੀਪੁਰੇ।
ਹਾਂਜੀ।
ਇਹ ਐਕਸੀਡੈਂਟ ਭੰਮੀਪੁਰੇ ਤੋਂ ਆਉਂਦਿਆਂ ਦੇ ਹੋਇਆ?
ਹਾਂਜੀ, ਕੰਮ ਤੋਂ ਮੁੜ।
ਤੁਹਾਡੀ ਜਠਾਣੀ ਦਾ ਬੇਟਾ ਉਹ ਵੀ ਨਾਲ ਹੀ ਕੰਮ ਕਰਦਾ ਸੀ?
ਹਾਂਜੀ ਹਾਂਜੀ ਹਾਂਜੀ।
ਜੀ। ਤੁਹਾਡੇ ਹਸਬੰਡ ਕੀ ਕੰਮ ਕਰਦੇ?
ਆ ਸਾਡੇ ਹੈਡਬੰਦ ਦਿਹਾੜੀ ਕਰਦੇ ਆ।
ਇੱਥੇ ਤੁਸੀਂ ਕਿਰਾਏ ਤੇ ਰਹਿ ਰਹੇ ਹੋ?
ਹਾਂਜੀ, ਕਿਰਾਏ ਤੇ ਆ ਅਸੀਂ।
ਪੱਕੇ ਇੱਥੇ ਉਦੋਂ ਦੇ ਇੱਥੇ ਰਹਿ ਰਹੇ ਹੋ?
ਹਾਂਜੀ ਹਾਂਜੀ, ਅਸੀਂ ਬਹੁਤ ਪਹਿਲਾਂ ਦੇ ਇੱਥੇ, ਸਾਨੂੰ ਨੌਵਾਂ ਸਾਲ ਲੱਗ ਗਿਆ ਆਹ ਕਮਰੇ ਦੇ ਵਿੱਚ ਰਹਿੰਦੇ ਨੂੰ।
ਜੀ ਜੀ। ਫਿਰ ਕਿਰਾਇਆ ਕਰੂਇਆ ਪਹਿਲਾਂ ਤਾਂ ਬੇਟਾ ਮਦਦ ਕਰਦਾ ਸੀ, ਸਾਰੇ ਘਰ ਦਾ ਖਰਚ ਉਹੀ ਚੱਕ ਰਿਹਾ ਸੀ।
ਹਾਂਜੀ ਹਾਂਜੀ, ਸਭ ਕੁਝ ਉਹੀ ਕਰਦਾ ਸੀ। ਹਾਂਜੀ ਹਾਂਜੀ, ਉਹੀ ਚੱਕਦਾ ਸੀ, ਕਿਉਂਕਿ ਇਹਨਾਂ ਦੇ ਮੇਰੇ ਹਸਬੈਂਡ ਦੇ ਐਕਸੀਡੈਂਟ ਹੋ ਗਿਆ ਸੀਗਾ, ਉਹਨਾਂ ਦੇ ਅਠਾਰਾਂ ਟਾਂਕੇ ਸਿਰ ਤੇ ਲੱਗੇ, ਤਿੰਨ ਪਸੂੜੀਆਂ ਉਹਨਾਂ ਦੀ ਡੈਮੇਜ ਆ। ਇਹਦੇ ਕਰਕੇ ਕੰਮਕਾਜ ਬਹੁਤ ਘੱਟ ਹੀ ਕਰ ਪਾਉਂਦੇ।
ਅੱਛਾ, ਤੁਹਾਡੇ ਹਸਬੰਡ ਦਾ ਵੀ ਐਕਸੀਡੈਂਟ ਹੋ ਗਿਆ ਸੀ?
ਹਾਂਜੀ, ਦੋ ਸਾਲ ਪਹਿਲਾਂ ਉਹਨਾਂ ਦਾ ਵੀ ਐਕਸੀਡੈਂਟ ਹੋਇਆ ਸੀਗਾ।
ਜੀ।
ਉਹਨਾਂ ਦੇ ਵੀ ਮਤਲਬ ਤਿੰਨ ਪਸੂੜੀਆਂ ਜਿਹੜੀਆਂ ਉਹ ਡੈਮੇਜ ਹੈਗੀਆਂ ਵਾ।
ਇਸ ਸੰਬੰਧ 'ਚ ਕਿਹੜੇ ਕਿਹੜੇ ਅਫਸਰਾਂ ਨੂੰ ਮਿਲੇ ਤੁਸੀਂ?
ਇਸ ਅਸੀਂ ਪਹਿਲਾਂ ਤਾਂ ਅਸੀਂ ਰਮਨ ਐਸਾਈ ਸੀਗਾ ਕੌਕੇ ਦੇ ਵਿੱਚ, ਉਹਨਾਂ ਦੇ ਤਾਂ ਅਸੀਂ ਬਹੁਤ ਪੈਰੀ ਹੱਥ ਲਾਏ, ਕਹਿੰਦੇ ਕੋਈ ਨਾ ਅਸੀਂ ਟਰੇਸ ਕਰਦੇ ਪਏ ਆ।
ਜੀ।
ਟਰੇਸ ਕਰਦੇ ਕਰਦੇ ਨੂੰ ਉਹਨੇ ਬੇੜਾ ਗਰਕ ਕਰਤਾ। ਉਹ ਮਤਲਬ ਸਾਨੂੰ ਉਹ ਬਦਲੀ ਹੋ ਗਈ, ਪਰ ਸਾਡਾ ਕੰਮ ਕੋਈ ਨਹੀਂ ਹੋਇਆ।
ਜੀ।
ਤਾਂ ਰਹੀ ਗੱਲ ਆਪਣੇ ਕੀ ਕਹਿੰਦੇ ਇੱਥੇ ਡੀ ਐਸ ਪੀ ਹੈਗੇ ਆ, ਉਹਨਾਂ ਦੇ ਵੀ ਅਸੀਂ ਗੇੜੇ ਬਥੇਰੇ ਕੱਢੇ ਆ।
ਹੂੰ।
ਉਹਨਾਂ ਨੂੰ ਉਹ ਵੀ ਕਹਿੰਦੇ ਹੋ ਜਾਊਗਾ ਹੋ ਜਾਊਗਾ, ਉੱਥੇ ਵੀ ਸਾਡਾ ਕੋਈ ਹੱਲ ਨਹੀਂ ਹੋਇਆ।
ਕਿੰਨਾ ਟਾਈਮ ਹੋ ਗਿਆ ਅੱਜ? ਸੱਤ ਮਹੀਨੇ ਹੋ ਗਏ?
ਹਾਂਜੀ, ਛੇਵਾਂ ਮਹੀਨਾ ਸਮਝ ਲਓ ਕਿ ਪੂਰਾ ਹੋਣ ਤੇ ਆ ਗਿਆ। ਅੱਜ ਕਿੰਨੀ ਤਰੀਕ? ਅੱਜ ਸੋਲਾਂ ਤਰੀਕ ਹੈਗੀ ਆ, ਬਸ ਥੋੜੇ ਦਿਨ ਹੋਰ ਆ, ਛੇ ਮਹੀਨੇ ਪੂਰੇ ਹੋ ਜਾਣੇ ਆ, ਸੱਤਵਾਂ ਮਹੀਨਾ ਹੋ ਜਾਣਾ ਮੇਰੇ ਬੱਚਿਆਂ ਨੂੰ।
ਹੂੰ। ਪੁੱਤਾਂ ਨੂੰ ਪਾਲ ਕੇ ਬੂਟੇ ਦੀ ਤਰ੍ਹਾਂ ਵੱਡੇ ਕਰਨਾ ਤੇ ਬਾਅਦ ਦੇ ਵਿੱਚ ਆਹ ਦਿਨ ਦੇਖਣੇ ਪੈ ਜਾਣ, ਮਾਪਿਆਂ ਦੇ ਬੈਠਿਆਂ ਤੋਂ ਨੌਜਵਾਨ ਪੁੱਤ ਚਲੇ ਜਾਣ, ਕਿਵੇਂ ਬੀਤਦੀ ਹੈ ਦਿਲ ਤੇ?
ਮੈਂ ਬਗੈਰ ਰੋਏ ਕਿਸੇ ਦਿਨ ਮੇਰੇ ਦਿਨ ਨਹੀਂ ਲੰਘਦਾ, ਬਗੈਰ ਰੋਏ ਮੈਂ ਕਦੇ ਰੋਟੀ ਨਹੀਂ ਖਾਂਦੀ। ਸਾਰੀ ਸਾਰੀ ਦਿਹਾੜੀ ਮੈਂ ਥਾਣਿਆਂ ਦੇ ਚੱਕਰ ਕੱਟਦੀ ਹਾਂ। ਕੋਈ ਦਿਨ ਇਹ ਜਿਹਾ ਨਹੀਂ ਹੈਗਾ ਕਿ ਜਿੱਦਣ ਮੈਂ ਥਾਣੇ 'ਚ ਨਾ ਜਾਵਾਂ। ਸਵੇਰ ਦੇ ਮੈਂ ਇਹਦੇ ਕਰਕੇ ਮੈਂ ਘਰੇ ਸੀਗੀ, ਨਹੀਂ ਤਾਂ ਮੈਂ ਸਾਰੀ ਦਿਹਾੜੀ ਮੈਂ ਮੈਨੂੰ ਅੱਠ ਅੱਠ ਵੱਜ ਜਾਂਦੇ ਆ ਮੈਂ ਥਾਣੇ 'ਚ ਮੁੜਦੇ ਨੂੰ ਵੀ, ਕਿਤੇ ਕਿਤੇ ਨੌ ਵੱਜ ਜਾਂਦੇ ਆ।
ਹੂੰ
ਰਾਹ ਦੇ ਵਿੱਚ ਇੱਕ ਪੈਸਾ ਹੋਵੇ ਜਾਂ ਨਾ ਹੋਵੇ, ਤੁਰ ਕੇ ਵੀ ਜਾਣਾ, ਕੀ ਕਹਿੰਦੇ ਆ, ਉੱਦਾਂ ਵੀ ਜਾਣਾ। ਮੇਰੇ ਗੇੜੇ ਤੇ ਕਿਤੇ ਥਾਣੇ 'ਚ, ਕਿਤੇ ਥਾਣੇ 'ਚ, ਪਰ ਮੇਰੀ ਸੁਣਵਾਈ ਕਿਤੇ ਨਹੀਂ ਹੋਈ। ਇਹ ਕਹਿੰਦੇ ਆ ਕਿ ਅਸੀਂ ਕਰ ਦਾਂਗੇ, ਕਰ ਦਾਂਗੇ, ਬਸ ਹੋਰ ਨਹੀਂ ਕੋਈ ਗੱਲ ਹੁੰਦੀ ਪਈ ਆ।
ਜੀ।
ਬਸ ਇੰਨੀ ਕੁ ਗੱਲ ਹੁੰਦੀ। ਮੈਂ
ਜਿੱਥੇ ਐਕਸੀਡੈਂਟ ਹੋਇਆ, ਮੈਂ ਸੁਣਿਆ, ਪਤਾ ਲੱਗਿਆ ਕਿ ਤੁਸੀਂ ਉੱਥੇ ਵੀ ਲਗਾਤਾਰ ਬਹੁਤ ਵਾਰੀ ਗਏ ਹੋ,
ਬਹੁਤ ਵਾਰੀ ਗਏ ਹਾਂ ਅਸੀਂ ਗੇੜੇ। ਸਾਡੇ ਹੁਣ ਦੋ ਤਿੰਨ ਦਿਨ ਹੋਇਆ ਮੈਂ ਨਹੀਂ ਗਈ, ਨਹੀਂ ਤਾਂ ਅਸੀਂ ਰੋਜ਼ ਹੀ ਜਾਂਦੇ ਹਾਂ, ਨਿੱਤ ਜਾਂਦੇ ਹਾਂ।
ਤੇ ਉੱਥੇ ਜਾਣ ਦਾ ਕਾਰਨ ਕੀ?
ਕਾਰਨ ਇਹ ਹੈਗਾ ਕਿ ਉਹਦੇ ਵਿੱਚੋਂ ਜਦੋਂ ਆਲੂ ਸੀਜ਼ਨ ਚੱਲਦਾ ਪਿਆ ਸੀ, ਜਿਹੜਾ ਬੰਦਾ ਉੱਥੇ ਮੌਜੂਦ ਸੀ, ਮੇਰੇ ਨਾਲ ਖੜਾ ਸੀਗਾ, ਮੈਂ ਬੱਚੇ ਦਾ ਆਪਣੇ ਗੋਦੀ 'ਚ ਲਿੱਤਾ ਸੀ, ਸਰ ਮੇਰੇ ਗੋਦੀ 'ਚ ਸੀਗਾ, ਉਹ ਬੰਦਾ ਉਹਦੇ ਵਿੱਚ ਭਈਆ ਕੰਮ ਕਰਦਾ ਸੀਗਾ।
ਹੂੰ ਹੂੰ
ਤਾਂ ਉਹਨੂੰ ਦੋ ਇੱਕ ਵਾਰੀ ਮੈਂ ਮਿਲੀ ਸੀ ਪਹਿਲਾਂ, ਉਹ ਕਹਿੰਦਾ ਮੈਂ ਦੱਸ ਦੂੰਗਾ, ਬਾਅਦ 'ਚ ਪਤਾ ਨਹੀਂ ਕੀ ਹੋਇਆ, ਉਹ ਸਿੱਧਾ ਹੀ ਮੁੱਕਰ ਗਿਆ ਕਿ ਮੈਨੂੰ ਕੁਛ ਨਹੀਂ ਪਤਾ ਹੈਗਾ। ਇਹਦੇ ਕਰਕੇ ਜਾਂਦੇ ਸੀ ਕਿ ਮਾੜੀ ਮੋਟੀ ਮੇਰੀ ਹੈਲਪ ਹੋ ਜੂਗੀ, ਪਰ ਫਿਰ ਉਹ ਮੁੱਕਰ ਗਿਆ, ਫਿਰ ਉਹਨੇ ਕੁਛ ਨਹੀਂ ਦੱਸਿਆ।
ਹੂੰ ਤੁਹਾਡੇ ਆਉਣ ਤੋਂ ਪਹਿਲਾਂ ਅਸੀਂ ਪਤਾ ਕੀਤਾ, ਉਹ ਕਹਿੰਦੇ ਮਾਂ ਹੁਣ ਵੀ ਉੱਥੇ ਜਾ ਕੇ ਉਸੇ ਮਿੱਟੀ ਤੇ ਲੇਟ ਜਾਂਦੀ ਹੈ
ਹਾਂ, ਲਿਟਦੀ ਹਾਂ ਮੈਂ, ਜਾਂਦੀ ਹਾਂ ਮੈਂ।
ਜਿੱਥੇ ਜਿੱਥੇ ਐਕਸੀਡੈਂਟ ਹੋਇਆ ਸੀ।
ਹਾਂਜੀ, ਮੈਂ ਤਾਂ ਬਗੈਰ ਚੁੰਨੀ ਦੇ ਵੀ ਚਲੀ ਜਾਂਦੀ ਹਾਂ, ਮੈਂ ਨੰਗੇ ਪੈਰ ਵੀ ਭੱਜ ਜਾਂਦੀ ਹਾਂ, ਪੈਦਲ ਵੀ ਚਲੀ ਜਾਂਦੀ ਹਾਂ, ਪੈਦਲ ਵੀ ਆ ਜਾਂਦੀ ਹਾਂ।
ਹੂੰ
ਅਖਾੜਾ ਕਿੰਨੀ ਦੂਰ ਹੈਗਾ ਤੁਹਾਡੇ ਸਾਹਮਣੇ, ਕਿੰਨੀ ਦੂਰੀ ਹੈਗਾ, ਮੈਂ ਉੱਦਾਂ ਹੀ ਚਲੀ ਜਾਂਦੀ ਹਾਂ, ਨਾ ਚੁੰਨੀ ਤੁਰ ਕੇ ਵੀ ਚਲੀ ਜਾਂਦੀ ਹਾਂ ਮੈਂ, ਨਾ ਹਨੇਰਾ ਦੇਖਦੇ ਨਾ ਉਜੇਲਾ ਦੇਖਦੇ, ਜਦੋਂ ਮੈਨੂੰ ਯਾਦ ਆਉਂਦੀ ਆ ਉਦੋਂ ਮੈਂ ਚਲੀ ਜਾਂਦੀ ਹਾਂ।
ਹੂੰ ਤੁਰ ਕੇ ਤੁਰ ਕੇ ਚੱਲ। ਹੂੰ ਨਹੀਂਓ ਲੱਭਣੇ ਲਾਲ ਗਵਾਚੇ, ਮਿੱਟੀ ਨਾ ਫਰੋਲ ਜੋਗੀਆ। ਜਿੰਨਾ ਮਾਵਾਂ ਦੇ ਪੁੱਤ ਤੁਰ ਜਾਂਦੇ ਇਸ ਦੁਨੀਆ ਤੋਂ, ਚੁੱਲ੍ਹਿਆਂ ਦੇ ਵਿੱਚ ਘਾਹ ਉੱਗ ਜਾਂਦਾ, ਗਿੱਲੇ ਗੋਹੇ ਵਾਂਗ ਧੁਖਦੀਆਂ ਨੇ ਮਾਵਾਂ, ਕਿਉਂਕਿ ਪੁੱਤਾਂ ਦਾ ਦੁੱਖ ਮਾਵਾਂ ਤੋਂ ਕਦੇ ਜਰਿਆ ਨਹੀਂ ਜਾਂਦਾ। ਉਹ ਵੀ ਇੱਕ ਨੌਜਵਾਨ ਪੁੱਤ ਇਸ ਦੁਨੀਆ ਤੋਂ ਚਲਿਆ ਜਾਵੇ। ਸੂਬਾ ਸਰਕਾਰ ਜਦੋਂ ਮਾਨ ਸਰਕਾਰ ਬਣਦੀ ਹੈ ਤਾਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਕਿ ਲੋਕਾਂ ਨੂੰ ਇਨਸਾਫ ਮਿਲੂਗਾ, ਪੰਦਰਾਂ ਦਿਨਾਂ ਦੇ ਵਿੱਚ ਇਨਸਾਫ ਮਿਲੂਗਾ, ਕੁਝ ਘੰਟਿਆਂ 'ਚ ਮਿਲੂਗਾ, ਲੋਕੀ ਦਰ ਦਰ ਦੀਆਂ ਠੋਕਰਾਂ ਨਾ ਖਾਣ। ਤੇ ਤੁਸੀਂ ਕਹਿੰਦੇ ਮੈਂ ਪੁੱਤ ਵੀ ਗਵਾ ਲਏ ਤੇ ਸੱਤ ਮਹੀਨਿਆਂ ਤੋਂ ਠੋਕਰਾਂ ਵੀ ਖਾ ਰਹੀ ਹਾਂ।
ਹਾਂ ਹਾਂ, ਖਾ ਰਹੇ ਆ, ਨਹੀਂ ਮਿਲਿਆ ਕੋਈ ਇਨਸਾਫ, ਨਹੀਂ ਮਿਲਿਆ, ਕੁਛ ਵੀ ਨਹੀਂ ਮਿਲਿਆ। Bhagwant Maan ਨੂੰ ਵੀ ਅਸੀਂ ਪਾਇਆ, ਚਿੱਠੀ ਵੀ ਪਾਈ, ਉੱਦਾਂ ਵੀ ਦਰਖਾਸਤਾਂ ਦਿੱਤੀਆਂ, ਮਾਨਕੇ ਆਲੂ ਨੂੰ ਵੀ ਦਿੱਤਾ, ਕਿ ਚੰਨੀ ਨੂੰ ਵੀ ਦਿੱਤਾ, ਸਾਰਿਆਂ ਨੂੰ ਦਿੱਤਾ, ਪਰ ਸਾਡੇ ਹੱਥੀ ਅਜੇ ਤੱਕ ਕੁਛ ਨਹੀਂ ਲੱਗਿਆ।
ਹੂੰ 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 ਜੀ।
ਕੋਈ ਵੀ ਨਹੀਂ ਸਾਡੇ ਘਰੇ ਵੀ ਨਹੀਂ ਪੁੱਛਣ ਕੋਈ ਆਇਆ ਕਿ ਤੁਸੀਂ ਭੁੱਖੇ ਮਰਦੇ ਆ, ਕਿ ਕੋ ਸਾਨੂੰ ਕੋਈ ਤਰਫ ਸੇ ਕੋਈ ਵੀ ਮਤਲਬ ਸਾਡੇ ਲਈ ਕੋਈ ਵੀ ਨਹੀਂ ਖੜਿਆ, ਕੋਈ ਵੀ।
ਤੁਸੀਂ ਰੈਂਟ ਤੇ ਰਹਿ ਰਹੇ ਹੋ ਹੁਣ ਤਾਂ ਕਿਰਾਇਆ ਦੇ ਕਿਰਾਏ ਦੇਣਾ ਵੀ ਔਖਾ
ਹਾਂਜੀ, ਕਿਰਾਇਆ ਵੀ ਦੇਣਾ ਔਖਾ ਹੈਗਾ।
ਜੀ। ਬੇਟੀਆਂ ਬੇਟੀਆਂ ਕੀ ਕੰਮ ਕਰਦੀਆਂ
ਹੁਣ ਕੋਈ ਨਹੀਂ ਕੰਮ ਕਰਦੀਆਂ ਬੇਟੀਆਂ, ਮੇਰੇ ਘਰੇ ਹੀ ਆ।
ਜੀ? ਮੂਹਰੇ ਰੱਖੜੀ ਆ ਰਹੀ ਹੈ ਤੇ ਰੱਖੜੀ ਦੇ ਤਿਉਹਾਰ ਤੇ ਹਰ ਭੈਣਾਂ ਦਾ ਚਾਅ ਹੁੰਦਾ ਕਿ ਮੈਂ ਆਪਣੇ ਵੀਰ ਨੂੰ।
ਹਾਂ, ਉਹ ਤਾਂ ਹਮੇਸ਼ਾ ਹੀ ਪਹਿਲਾਂ ਤਿਆਰ ਹੋ ਜਾਂਦਾ ਸੀ ਕਿ ਮੰਮੀ ਮੈਂ ਕੀ ਦੇਣਾ ਵੱਡੀ ਕੁੜੀ ਨੂੰ? ਪਿਛਲੇ ਸਾਲ ਉਹਨੇ ਪੰਜ ਸੌ ਰੁਪਈਆ ਦਿੱਤਾ ਸੀ, ਕਹਿੰਦਾ ਮੰਮੀ ਦੀਦੀ ਨੂੰ ਸੂਟ ਲਿਆ ਕੇ ਦੇ ਦਿਓ। ਇਹਨਾਂ ਨੂੰ ਪਿਛਲੀ ਤੋਂ ਪਿਛਲੀ ਰੱਖੜੀ ਨੂੰ ਇਹਨਾਂ ਨੇ ਦੋਨਾਂ ਭੈਣਾਂ ਨੂੰ ਕੜੀ ਲਿਆ ਕੇ ਦਿੱਤੀ ਸੀਗੀ।
ਅੱਛਾ ਜੀ।
ਆਪਣੀ ਵੱਡੀ ਭੈਣ ਨੂੰ ਪੰਜ ਸੌ ਰੁਪਈਆ ਦਿੱਤਾ ਸੀ, ਇਹਨਾਂ ਇਹਨੂੰ ਡੇਢ ਸੌ ਦਿੱਤਾ ਸੀ, ਵਿਚਾਲਿਆਂ ਨੂੰ ਦੋ ਸੌ ਦਿੱਤਾ ਸੀਗਾ।
ਹੂੰ
ਆਏ ਹੋਏ ਸਾਰਿਆਂ ਨੂੰ ਦੇਖਦਾ ਸੀ। ਕਮਾਨ ਜਦੋਂ ਤੋਂ ਲੱਗ ਗਏ, ਉਹ ਘਰ ਦੀ ਜ਼ਿੰਮੇਵਾਰੀ ਉਹਦੇ ਸਿਰ ਤੇ ਸੀਗੀ, ਸਾਰਾ ਕੁਛ ਉਹੀ ਦੇਖਦਾ ਸੀ। ਕੋਈ ਵੀ ਚੀਜ਼ ਮੈਨੂੰ ਘਰੋਂ ਬਾਹਰ ਨਹੀਂ ਨਿਕਲਣ ਦਿੰਦਾ ਸੀ, ਕਿਤੇ ਵੀ ਨਹੀਂ ਜਾਣ ਦਿੰਦਾ ਸੀ।
ਹੂੰ
ਜੇ ਸਾਗ ਸਬਜ਼ੀ ਵੀ ਲਿਆਉਣੀ ਹੋਵੇ ਤਾਂ ਵੀ ਕਹਿੰਦਾ ਮੰਮੀ ਤੁਸੀਂ ਰਹਿਣ ਦਿਓ, ਮੈਂ ਆਪੇ ਜਾ ਕੇ ਲਿਆਉਂਦਾ ਵਾਂ। ਹੁਣ ਮੈਂ ਮੈਂ ਉਡੀਕਦੀ ਹੁੰਦੀ ਹਾਂ ਕਿ ਮੇਰਾ ਪੁੱਤ ਹੁਣ ਕੰਮ 'ਤੇ ਆਊਗਾ, ਫਿਰ ਕਹੂਗਾ ਕਿ ਮੰਮੀ ਮੈਂ ਸਬਜ਼ੀ ਲਿਆਉਣ ਚੱਲਿਆ ਵਾਂ।
ਹੂੰ
ਹੁਣ ਤੁਸੀਂ ਮੇਰੇ ਘਰੇ ਜਾ ਕੇ ਦੇਖੋ ਕਿ ਮੇਰੀ ਕੀ ਹਾਲਤ ਆ, ਕੁੱਤੇ ਵਰਗੀ ਹਾਲਤ ਸਾਡੇ ਘਰ ਦੀ ਹੋਈ ਪਈ ਹੈ। ਜਾਂ ਪ੍ਰਸ਼ਾਸਨ ਇੰਨੀ ਮਤਲਬ ਮਦਦ ਕਰਦੀ ਹੈ, ਇੰਨਾ ਸਭ ਕੁਝ ਜਾਣਦੀ ਹੈ, ਤਾਂ ਉਹਨਾਂ ਨੂੰ ਚਾਹੀਦਾ ਨਾ ਕਿ ਜਦੋਂ ਹੁਣ ਸੱਤ ਸੱਤ ਮਹੀਨੇ ਤੇ ਮਾਵਾਂ ਭਟਕ ਰਹੀਆਂ, ਤਾਂ ਉਹਨਾਂ ਦਾ ਮਾੜਾ ਮੋਟਾ ਤਾਂ ਅਗਲਾ ਮਦਦ ਕਰਦਾ ਹੀ ਹੈ, ਪਰ ਉਹਨਾਂ ਨੇ ਕੋਈ ਮਦਦ ਨਹੀਂ।
ਕੋਈ ਹੋਰ ਸੰਸਥਾ ਨੇ ਤੁਹਾਡੀ ਸਮਾਜ ਸੇਵੀ ਨੇ ਬਾਂਹ ਫੜੀ ਹੋਵੇ ਕਿ
ਨਹੀਂ ਨਹੀਂ, ਕਿਸੇ ਨੇ ਨਹੀਂ, ਕਿਸੇ ਨੇ ਵੀ ਨਹੀਂ, ਕਿਸੇ ਨੇ ਵੀ ਨਹੀਂ ਕਦੇ ਵੀ ਆ ਕੇ ਪੁੱਛਿਆ ਨਹੀਂ ਕਿ ਤੁਸੀਂ ਭੁੱਖੇ ਹੋ ਕਿ ਮਰਦੇ ਹੋ। ਇੱਥੋਂ ਤੱਕ ਕਿ ਅਸੀਂ ਖਾਣ ਲਈ ਵੀ ਅਸੀਂ ਤਰਸਦੇ ਸੀ, ਤਾਂ ਵੀ ਸਾਡੇ ਘਰੇ ਕੋਈ ਨਹੀਂ ਆਇਆ, ਕੋਈ ਵੀ ਮਤਲਬ ਕੋਈ ਵੀ ਨਹੀਂ ਆਇਆ।
ਕੋਈ ਨਹੀਂ। ਜੇਕਰ ਇਸ ਮਾਂ ਦੇ ਹੰਝੂ ਸੂਬਾ ਸਰਕਾਰ ਤੱਕ ਨਾ ਪਹੁੰਚੇ ਤਾਂ ਮੈਨੂੰ ਨਹੀਂ ਲੱਗਦਾ ਉਸ ਸੂਬੇ ਦਾ ਕਦੇ ਰੱਬ ਵੀ ਭਲਾ ਕਰੇਗਾ, ਕਿਉਂਕਿ ਇਸ ਸੂਬੇ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਇਹ ਮਾਂ ਆਪਣਾ ਪੁੱਤ ਗਵਾ ਕੇ ਹੁਣ ਨੌਜਵਾਨ ਪੁੱਤ ਜਿਸ ਤੇ ਵੱਡੀਆਂ ਉਮੀਦਾਂ ਸੀ ਕਿ ਕਦੇ ਇਹਨਾਂ ਦਾ ਭਵਿੱਖ ਸਵਾਰਿਆ ਜਾਊਗਾ, ਮਾਂ ਪਿਓ ਦਾ ਭਵਿੱਖ ਸਵਾਰੂਗਾ ਤੇ ਕਦੇ ਆਪਣੀਆਂ ਭੈਣਾਂ ਦਾ ਆਉਣ ਵਾਲਾ ਫਿਊਚਰ ਬਣਾਊਗਾ। ਜਿਵੇਂ ਜਿਵੇਂ ਰੱਖੜੀ ਆ ਰਹੀ ਹੈ ਤੇ ਉਵੇਂ ਉਵੇਂ ਮਾਂ ਨੂੰ ਪੁੱਤ ਨਹੀਂ ਭੁੱਲਦੇ ਤੇ ਭੈਣਾਂ ਨੂੰ ਭਾਈ ਨਹੀਂ ਭੁੱਲਦਾ। ਆਉਣ ਵਾਲਾ ਸਮਾਂ ਦੱਸੂਗਾ ਕਿ ਇਸ ਕਹਾਣੀ ਵਿੱਚ ਕੀ ਕੋਈ ਹੋਰ ਨਵਾਂ ਮੋੜ ਵੀ ਆ ਸਕਦਾ ਤਾਂ ਜਾਂ ਮਾਂ ਇਸੇ ਤਰ੍ਹਾਂ ਹੀ ਲਗਾਤਾਰ ਹੋਰ ਕਿੰਨਾ ਟਾਈਮ ਠੋਕਰਾਂ ਖਾਊਗੀ। ਮੇਰੇ ਨਾਲ ਉਸੇ ਲੜਕੇ ਦੀ ਭੈਣ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਬੇਟਾ,
ਸਤਿ ਸ਼੍ਰੀ ਅਕਾਲ ਅੰਕਲ ਜੀ।
ਕਿਵੇਂ ਬੀਤੀ ਸੀ ਤੁਸੀਂ? ਹੁਣੇ ਹੁਣੇ ਮੇਰੇ ਨਾਲ ਗੱਲ ਕਰ ਰਹੇ ਸੀ ਕਿ ਅਸੀਂ ਥਾਣੇ ਵਿੱਚ ਗਏ ਤਾਂ ਉੱਥੇ ਕੀ ਭਰੋਸਾ ਦਵਾਇਆ ਗਿਆ?
ਅਸੀਂ ਥਾਣੇ ਵਿੱਚ ਵੀ ਗਏ, ਉਹ ਸਾਨੂੰ ਲਾਰੇ ਤੇ ਲਾਰਾ ਦਿੰਦੇ ਗਏ ਕਿ ਤੁਹਾਨੂੰ ਸਾਨੂੰ ਦੋ ਤਿੰਨ ਦਿਨ ਦਾ ਟਾਈਮ ਦੇ ਦਿਓ, ਤੁਸੀਂ ਦੋ ਤਿੰਨ ਦਿਨ ਬਾਅਦ ਆਇਓ। ਫਿਰ ਕਹਿੰਦੇ ਸਾਨੂੰ ਹਫ਼ਤੇ ਦਾ ਟਾਈਮ ਦੇ ਦਿਓ, ਫਿਰ ਅਸੀਂ ਹਫ਼ਤੇ ਬਾਅਦ ਗਏ। ਅਸੀਂ ਰੋਜ਼ਾਨਾ ਜਾਂਦੇ ਸੀ, ਉਹ ਇਹੀ ਕਹਿੰਦੇ ਸੀਗੇ ਤੁਹਾ ਦੂਸਰੀ ਮਾਤਾ ਆਉਂਦੀ ਨੀ, ਤੁਸੀਂ ਰੋਜ਼ ਪਹੁੰਚੇ ਰਹਿੰਦੇ ਹੋ ਥਾਣੇ। ਤੇ ਫਿਰ ਉਹਦੇ ਉਹ ਵੀ ਜਾਂਦੇ ਸੀ, ਲੇਕਿਨ ਉਹਨਾਂ ਦੇ ਘਰ 'ਚ ਵੀ ਕਿਉਂਕਿ ਬੰਦਾ ਸੰਭਾਲਣ ਵਾਲਾ ਉਹਨਾਂ ਘਰ 'ਚ ਕੋਈ ਹੋਰ ਹੈ ਨਹੀਂ ਗਾ। ਸਾਡੇ ਘਰ 'ਚ ਅਸੀਂ ਮੰਮੀ ਸੰਭਾਲਣ ਤਿੰਨ ਭੈਣਾਂ ਹੈਗੀਆਂ ਗਾ। ਤੇ ਉਹਦੇ ਬਾਅਦ ਥਾਣੇ 'ਚ ਅਸੀਂ ਗਏ, ਸਾਨੂੰ ਕੀ ਕਹਿੰਦੇ ਬਹੁਤ ਵਾਰ ਕਹਿੰਦੇ ਲਾਰੇ ਤੇ ਲਾਰਾ ਦਿੰਦੇ ਗਏ, ਲਾਰੇ ਤੇ ਲਾਰਾ ਦਿੰਦੇ ਗਏ। ਬਦਤਮੀਜ਼ੀ ਨਾਲ ਤਾਂ ਗੱਲ ਕੀਤੀ ਗਈ ਉਹਨਾਂ ਨੇ ਸਾਡੇ ਨਾਲ, ਬਦਤਮੀਜ਼ੀ ਨਾਲ ਵੀ ਗੱਲ ਕੀਤੀ ਗਈ। ਉਹਦੇ ਅਸੀਂ ਐਮ ਐਲ ਏ ਕੋਲ ਵੀ ਗਏ, ਐਮ ਐਲ ਏ ਸਾਨੂੰ ਟਾਈਮ ਤੋਂ ਟਾਈਮ ਮੰਗਦੀ ਗਈ, ਟਾਈਮ ਤੋਂ ਟਾਈਮ ਮੰਗਦੀ। ਉਹਦੇ ਲਾਸਟ 'ਤੇ ਜਦੋਂ ਵੋਟਾਂ ਦਾ ਟਾਈਮ ਟਾਈਮ ਨੇੜੇ ਆਇਆ, ਉਹ ਕਹਿੰਦੇ ਸਾਨੂੰ ਇੱਕ ਮਹੀਨੇ ਟਾਈਮ ਦੇ ਦਿਓ, ਇੱਕ ਤਰੀਕ ਦੇ ਬਾਅਦ ਤੁਹਾਡਾ ਹੱਲ ਕਰ ਦਾਂਗੇ। ਉਹਦੇ ਬਾਅਦ ਵੀ ਗਏ, ਕਹਿੰਦੇ ਦੋ ਦਿਨ ਦਾ ਟਾਈਮ ਦੇ ਦਿਓ, ਤਿੰਨ ਦਿਨ ਟਾਈਮ ਦੇ ਦਿਓ। ਅਸੀਂ ਉਹਨਾਂ ਦੇ ਬਾਹਰ ਵੀ ਖੜੇ ਰਹੇ। ਉਹ ਕੀ ਕਹਿੰਦੇ ਟਾਈਮ ਤੋਂ ਖੁਦ ਨਹੀਂ ਅੰਦਰ ਆਉਂਦੀ ਸੀਗੀ। ਅਸੀਂ ਕੀ ਕਹਿੰਦੇ ਬਾਰਾਂ ਵਜੇ ਤੱਕ ਉੱਥੇ ਬਾਹਰ ਬੈਠੇ ਰਹਿੰਦੇ, ਧੁੱਪੇ ਤੱਕ ਬੈਠੇ ਰਹਿੰਦੇ ਸੀਗੇ। ਉਹਦੇ ਉਦੋਂ ਤਿੰਨ ਵੱਜ ਜਾਂਦੇ ਸੀ, ਲੇਕਿਨ ਐਮ ਐਲ ਏ ਦਾ ਕੋਈ ਪਤਾ ਨਹੀਂ। ਲਾਸਟ 'ਚ ਪਤਾ ਲੱਗਦਾ ਸੀ ਉਹਨੇ ਆਉਣਾ ਨੀਗਾ। ਉਹਦੇ ਅਗਲੇ ਦਿਨ ਜਾਂਦੇ ਸੀਗੇ, ਫਿਰ ਉਹ ਕਹਿੰਦੇ ਸੀ ਅਸੀਂ ਇੱਕ ਵਜੇ ਆਉਣਾ ਗਾ। ਨਾ ਕਦੇ ਟਾਈਮ ਤੋਂ ਆਈਏ, ਜਦੋਂ ਟਾਈਮ ਤੋਂ ਆਈਏ ਸਾਨੂੰ ਤੋਂ ਟਾਈਮ ਤੋਂ ਟਾਈਮ ਮੰਗਦੇ ਰਹੇ ਆ।
ਅਸੀਂ ਜਿੰਨੇ ਵਾਰ ਵੀ ਗਏ, ਸਾਨੂੰ ਬਸ ਦੋ ਦਿਨ ਦਾ ਟਾਈਮ, ਹਫ਼ਤੇ ਦਾ ਟਾਈਮ, ਮਹੀਨੇ ਦਾ ਟਾਈਮ ਮੰਗਦੇ ਗਏ।
ਜਿਸ ਜਿਸ ਗੁੱਟ ਤੇ ਤੁਸੀਂ ਸਤਾਰਾਂ ਸਾਲ ਰੱਖੜੀ ਬੰਨੀ, ਅੱਜ ਉਹ ਗੁੱਟ ਵੀ ਹੈ ਨਹੀਂ ਤੇ ਭਾਈ ਵੀ ਹੈ।
ਲਾਸਟ ਉਹ ਹੈ ਨਹੀਂ ਗਾ। ਸਾਨੂੰ ਸਾਨੂੰ ਅਫਸੋਸ ਹੁੰਦਾ ਗਾ। ਅਸੀਂ ਜਸ ਨੂੰ ਸਾਨੂੰ ਇਹ ਚੀਜ਼ ਬਾਰੇ ਪਤਾ ਲੱਗਾ, ਮੈਂ ਮੇਰਾ ਐਗਜ਼ਾਮ ਸੀਗਾ, ਮਤਲਬ ਇੱਕ ਦਿਨ ਪਹਿਲਾਂ ਦੇ ਕੇ ਸੀ, ਇੱਕ ਦਿਨ ਦੀ ਛੁੱਟੀ ਸੀਗੀ। ਮੈਂ ਪ੍ਰੈਕਟੀਕਲ ਲਈ ਗਈ ਹੋਈ ਸੀਗੀ। ਸ਼ਾਮ ਨੂੰ ਮੈਂ ਆਈ ਹਾਂ ਤਿੰਨ ਵਜੇ, ਆ ਕੇ ਮੈਂ ਪਈ ਹੋਈ ਸੀ। ਜਦੋਂ ਮੈਨੂੰ ਪਤਾ ਲੱਗਾ ਕਿ ਉਹਦਾ ਐਕਸੀਡੈਂਟ ਹੋ ਗਿਆ ਸਾਢੇ ਛੇ ਵਜੇ ਪੂਰੇ ਸਾਢੇ, ਮੈਂ ਸੁੱਤੀ ਪਈ ਨੂੰ ਪਤਾ ਨਹੀਂ ਕਿਵੇਂ ਮੈਨੂੰ ਇੱਕ ਮਿੰਟ ਜਿਵੇਂ ਉਹਦੀ ਪਤਾ ਲੱਗਿਆ ਕਿ ਉਹਦਾ ਐਕਸੀਡੈਂਟ ਹੋਇਆ, ਮੈਂ ਭੱਜਦੀ ਭੱਜਦੀ ਤੇ ਮਤਲਬ ਗਈ ਆ। ਮੈਂ ਹਸਪਤਾਲ ਗਈ, ਮੰਮੀ ਹੁਣੀ ਉੱਥੇ ਗਏ ਆ। ਮੈਂ ਹਸਪਤਾਲ ਜਾ ਕੇ ਮੈਂ ਪਾਗਲ ਵਾਂਗੂ ਤੁਰਦੀ ਫਿਰਦੀ ਸਾਰੇ ਕਿਤੇ ਪੁੱਛੇ ਨੇ, ਕੋਈ ਐਕਸੀਡੈਂਟ ਕੇਸ ਤਾਂ ਨਹੀਂ ਹੈ, ਕੋਈ ਐਕਸੀਡੈਂਟ ਕੇਸ ਤਾਂ ਨਹੀਂ ਹੈ? ਕਹਿੰਦੇ ਕੋਈ ਵੀ ਨਹੀਂ ਆਇਆ। ਮੈਂ ਜਿਵੇਂ ਰੋਡ ਤੇ ਦੇਖਣ ਗਈ, ਇੱਕ ਐਂਬੂਲੈਂਸ ਜਲਦੀ ਦੇ ਨਾਲ ਅੰਦਰ ਆਈ। ਮੈਂ ਦੇਖਿਆ ਉਹਦੇ ਵਿੱਚ ਮੇਰੇ ਜੀਜੂ ਇੱਕ ਮੁੰਡੇ ਨੂੰ, ਮਤਲਬ ਮੇਰੇ ਭਰਾ ਦੇ ਦੋਸਤ ਨੂੰ ਅੰਦਰ ਲੈ ਕੇ ਚੱਲੇ ਸੀ। ਉਹਦਾ ਖੂਨ ਬਹੁਤ ਨਿਕਲੀ ਜਾਂਦਾ ਸੀਗਾ ਤੇ ਮੈਂ ਆਪਣੇ ਜੀਜੂ ਦਾ ਕਾਲਰ ਫੜ ਕੇ ਪੁੱਛੀ ਜਾਂਦੀ ਕਿ ਮੇਰਾ ਭਰਾ ਕਿੱਥੇ ਆ? ਉਹ ਕਹਿੰਦੇ ਇਲਾਜ ਚੱਲੀ ਜਾਂਦਾ। ਜਿੰਨੇ ਬੰਦੇ ਸੀ ਸਾਰੇ ਮੈਨੂੰ ਝੂਠ ਬੋਲਦੇ ਨੇ ਕਿ ਉਹਦਾ ਇਲਾਜ ਚੱਲੀ ਜਾਂਦਾ ਗਾ। ਮੈਨੂੰ ਜਦੋਂ ਕਿਸ ਕਿਸੇ ਦੇ ਮੂੰਹ ਤੋਂ ਸੁਣਿਆ ਕਿ ਉਹ ਦੋ ਮੁੰਡੇ ਨਹੀਂ ਰਹੇ, ਮੈਂ ਉੱਥੇ ਹੀ ਰੋਣ ਲੱਗ ਗਈ ਕਿ ਮਤਲਬ ਇੰਨੇ ਸਾਰੇ ਲੋਕ ਸੀ, ਕਿਸੇ ਨੇ ਚੁੱਪ ਨਹੀਂ ਕਰਾਇਆ, ਨਾ ਕਿਸੇ ਨੇ ਇਹ ਵੀ ਕਿਹਾ ਕਿ ਕੁਛ ਨਹੀਂ ਹੁੰਦਾ, ਤੇਰਾ ਭਰਾ ਆਊਗਾ ਘਰੇ। ਮੇਰੇ ਡੈਡੀ ਨੇ ਮੇਰੇ ਮੈਂ ਡੈਡੀ ਨੂੰ ਕਿਹਾ, ਡੈਡੀ ਮੈਂ ਕਰਨ ਨੂੰ ਲਏ ਬਗੈਰ ਘਰੇ ਨਹੀਂ ਜਾਣਾਗਾ। ਮੇਰੇ ਡੈਡੀ ਨੇ ਮੈਨੂੰ ਝੂਠ ਬੋਲਿਆ ਕਿ ਉਹ ਠੀਕ, ਉਹਦਾ ਇਲਾਜ ਚੱਲਦਾ, ਇੱਕ ਘੰਟੇ 'ਚ ਘਰੇ ਆਊ, ਤੂੰ ਘਰੇ ਜਾ। ਮੈਂ ਕਿਹਾ ਨਹੀਂ ਜਾਣਾ, ਮੇਰੀ ਸਹੁੰ ਖਾਓ। ਮੇਰੇ ਡੈਡੀ ਨੇ ਮੇਰੀ ਝੂਠੀ ਸਹੁੰ ਖਾਧੀ, ਤੇਰਾ ਭਰਾ ਘਰੇ ਆਊਗਾ, ਮੈਂ ਇੱਕ ਘੰਟੇ 'ਚ ਉਹਨੂੰ ਘਰੇ ਲੈ ਕੇ ਆਊਂਗਾ। ਮੈਂ ਉਹਨਾਂ ਦੀ ਤਲਾਸ਼ ਲਈ ਮੈਂ ਘਰੇ ਆਉਣ ਲਈ ਮੈਂ ਰਸਤੇ ਤੋਂ ਪੈ ਘਰੋਂ ਪੈਸੇ ਵੀ ਲੈ ਕੇ ਗਈ ਜਿਹੜੇ ਮੈਨੂੰ ਮੇਲੇ ਦੇਖਣ ਨੂੰ ਮਿਲੇ ਸੀਗੇ। ਮੈਨੂੰ ਉਨੀ ਕੁ ਗੱਲ ਮੇਰੀ ਸਵੇਰੇ ਸਿਰਫ ਹੋਈ ਸੀ, ਚਿੱਬੜ ਆਪਾਂ ਮੇਲਾ ਦੇਖਣ ਚੱਲੇ। ਅਸੀਂ ਕਦੇ ਨਾ ਅਸੀਂ ਇੱਕ ਦੂਜੇ ਦੇ ਨਾਮ ਤੋਂ ਬੁਲਾਉਂਦੇ ਹੀ ਨਹੀਂ ਸੀ। ਉਹ ਮੈਨੂੰ ਪੁੱਠੇ ਨਾਮ ਤੋਂ ਨਹੀਂ, ਇੰਨਾ ਸੀਗਾ ਕਿ ਅਸੀਂ ਰੋਜ਼ ਆਉਂਦੇ ਸੀਗੇ, ਜੇ ਕੁਝ ਖਾਣਾ ਵੀ ਅਸੀਂ ਮੈਂ ਕਿੱਥੇ ਵੀ ਜਾਵਾਂ, ਮੈਂ ਕਿਉਂਕਿ ਚਿੱਬੜ ਕੁਝ ਖਾਣਾ, ਕਦੇ ਐ ਨਹੀਂ ਹੁੰਦਾ ਸੀਗਾ, ਲੜਦੇ ਵੀ ਸੀ, ਨਾਲ ਇਕੱਠੇ ਹੀ ਰਹਿੰਦੇ ਸੀਗੇ। ਉਨੀ ਕੀ ਸੁਬਾਹ ਗੱਲ ਹੋਈ ਆ ਕਿ ਆਪਾਂ ਮੇਲਾ ਦੇਖਣ ਚੱਲੀਏ। ਉਹ ਕਹਿੰਦਾ ਮੈਂ ਕੰਮ ਤੇ ਜਾਣਾ, ਮੈਂ ਬਾਈਕ ਦੀ ਕਿਸ਼ਤ ਦੇਣੀ ਆ। ਮੈਂ ਕਿਹਾ ਕੋਈ ਨਾ। ਫਿਰ ਉਹਦੇ ਤੋਂ ਸ਼ਾਮ ਨੂੰ ਜਦੋਂ ਪਤਾ ਲੱਗਾ ਇਹ ਚੀਜ਼ ਬਾਰੇ, ਇੱਕ ਤਰ੍ਹਾਂ ਦਾ ਮਤਲਬ ਸਮਝ ਲੈਣ ਲੱਗਾ ਨਾ ਦਿਲ ਤੋਂ ਕੋਈ ਚੀਜ਼ ਐਵੇਂ ਦੀ- ਦੂਰ ਹੁੰਦੀ ਪਈ ਆ, ਜਾਂ ਸਰੀਰ ਦਾ ਕੋਈ ਅੰਗ ਆ ਜਿਹੜਾ ਕੱਢਿਆ ਜਾਂਦਾ ਪਿਆ ਗਾ, ਇੰਨਾ ਮਹਿਸੂਸ ਹੋ ਰਿਹਾ ਸੀਗਾ। ਹਸਪਤਾਲ ਜਦੋਂ ਮੈਨੂੰ ਝੂਠੀ ਤਸੱਲੀਆਂ ਦੇ ਕੇ ਘਰੇ ਭੇਜਿਆ ਗਾ, ਮੈਂ ਸੋਚਿਆ ਥੋੜ੍ਹੀ ਮੋਟੀ ਸੱਟ ਵੱਜੀ ਹੋਊਗੀ, ਮੇਰੇ ਡੈਡੀ ਨੇ ਸੌ ਖਾਧੀ ਆ, ਕੁਛ ਨਹੀਂ ਹੋਇਆ ਹੋਊਗਾ। ਮੈਂ ਉਹਦੇ ਲਈ ਹਰ ਇੱਕ ਪਸੰਦ ਦਾ ਫਰੂਟ ਲੈ ਕੇ ਜਿਹੜਾ ਉਹਨੂੰ ਪਸੰਦ ਆ, ਮੈਂ ਘਰੇ ਆਈ ਹਾਂ। ਮੈਂ ਇੱਕ ਘੰਟਾ ਵੇਟ ਕੀਤਾ, ਦੇਖਿਆ ਮੰਮੀ ਰੋਂਦੀ ਨੂੰ ਆਉਂਦੀ ਪਈ ਆ, ਮਤਲਬ ਰੋਂਦੀ ਨੂੰ ਆਉਂਦੀ ਪਈ ਆ, ਭੈਣ ਰੋਂਦੀ ਨੂੰ ਆਉਂਦੀ ਪਈ ਆ। ਉਹ ਕਹਿੰਦੀ ਪਈ ਚਿੱਬੜ ਵਾਪਸ ਆ ਜਾ। ਮਤਲਬ ਇੱਕ ਤਰ੍ਹਾਂ ਦਾ ਦਿਲ ਜੋ ਐ ਲੱਗੀ ਜਾਂਦਾ ਨਾ ਕੋਈ ਚੀਜ਼, ਮਤਲਬ ਵਾਰ-ਵਾਰ ਛੁਰੀ ਘੁਸਾਈ ਜਾਂਦਾ ਗਾ। ਇੰਨੇ ਸਾਰੇ ਲੋਕ ਸੀ, ਪੁਲਿਸ ਵਾਲੇ ਸੀ। ਮੈਂ ਸੁਣਨ ਚ ਪਤਾ ਲੱਗਾ ਕਿ ਪੁਲਿਸ ਵਾਲੇ ਟਾਈਮ ਤੋਂ ਆ ਗਏ ਸੀ। ਮੇਰੇ ਭਰਾ ਦੇ ਇੱਕ ਘੰਟੇ ਸਾਹ ਚੱਲੇ। ਜਿੰਨੇ ਵੀ ਲੋਕ ਸੀ ਉੱਥੇ ਕਹਿੰਦੇ ਜੇ ਚੱਕ ਲੈਂਦੇ ਫਿਰ ਉਹ ਬਚ ਜਾਂਦਾ। ਇਹੀ ਕਹਿੰਦੇ ਇੱਕ ਮੁੰਡਾ ਖਤਮ ਹੋਇਆ ਸੀ, ਇੱਕ ਮੁੰਡਾ ਸੀਗਾ ਜ਼ਖਮੀ ਸੀ, ਲੇਕਿਨ ਉਹ ਬਚ ਜਾਂਦਾ। ਲੇਕਿਨ ਉੱਥੇ ਤਿੰਨ ਥਾਣੇ ਵਾਲੇ ਪਹੁੰਚੇ, ਕੌਂਕੇ, ਸਦਰ, ਅਠੂਰ ਵਾਲੇ। ਅਠੂਰ ਵਾਲੇ, ਇਹਨਾਂ ਤਿੰਨਾਂ ਵਿੱਚ ਬਹਿਸ ਚੱਲਦੀ। ਪੁਲਿਸ ਵਾਲੇ ਨੇ ਖੁਦ ਸਾਨੂੰ ਕਿਹਾ ਕਿ ਸਾਡੇ ਸਰਾਂ ਦੀ ਬਹਿਸ ਚੱਲਦੀ ਸੀ, ਕਿਹੜਾ ਥਾਣਾ ਲੱਗਦਾ ਜਿੱਥੇ ਐਕਸੀਡੈਂਟ ਹੋਇਆਗਾ।
ਇਹ ਉਹਨਾਂ ਦੇ ਕੌਂਕੇ ਥਾਣੇ ਵਾਲੇ ਚੋਂ ਖੁਦ ਇੱਕ ਬੰਦੇ ਨੇ ਕਿਹਾ, ਅਫਸਰ ਨੇ ਕਿਹਾ ਕਿ ਉਹਨਾਂ ਵਿੱਚ ਬਹਿਸ ਚੱਲਦੀ ਪਈ ਸੀ ਕਿਹੜਾ ਥਾਣਾ ਵੱਜਦਾ ਗਾ, ਕਿ ਉੱਥੇ ਦਾ ਬੰਦਾ ਜਿਹੜਾ ਬੰਦੇ ਨੂੰ ਚੱਕੂਗਾ। ਉਹਨਾਂ ਦੇ ਲਾਪਰਵਾਹੀ ਕਰ ਮੇਰੇ ਭਰਾ ਦੀ ਜਾਨ ਗਈ ਆ, ਕਿਉਂਕਿ ਜੇ ਖੁਦ ਪੁਲਿਸ ਵਾਲਾ ਕਹਿੰਦਾ ਅਸੀਂ ਝੂਠ ਬੋਲਦੇ, ਜਿਹਨੇ ਸਾਨੂੰ ਕਿਹਾ ਉਹ ਝੂਠ ਨਹੀਂ ਬੋਲੂਗਾ। ਉਹਨਾਂ ਛੋਟੇ ਅਫਸਰ ਨੇ ਸਾਨੂੰ ਇਹੀ ਕਿਹਾ, ਉਹਨਾਂ ਵਿੱਚ ਬਹਿਸ ਚੱਲਦੀ ਸੀ ਤਿੰਨਾਂ ਥਾਣਿਆਂ 'ਤੇ ਕਿਹੜਾ ਥਾਣਾ ਵੱਜਦਾ ਗਾ। ਜਦੋਂ ਸਾਨੂੰ ਇਹ ਗੱਲ ਬ- ਪਤਾ ਲੱਗਿਆ, ਸਾਡੇ ਹੋਰ ਮਤਲਬ ਹੋਸ਼ ਉੱਡ ਗਏ ਕਿ ਪੁਲਿਸ ਵਾਲੇ ਇੰਨੇ ਲਾਪਰਵਾਹ ਹੈਗੇ ਆ। ਉੱਤੋਂ ਸਾਨੂੰ ਕਹਿੰਦੇ ਆ ਕਿ ਇੱਥੇ ਤੁਹਾਨੂੰ ਕੁਛ ਨਹੀਂ ਮਿਲਣਾ ਮਾਤਾ, ਜਿੰਨਾ ਮਰਜ਼ੀ ਭੱਜ ਲਓ। ਕੋਈ ਕਹੂਗਾ ਕਿ ਕੋਈ ਗੱਲ ਨਹੀਂ, ਤੁਹਾਨੂੰ ਅਸੀਂ ਇੱਕ ਦੋ ਦਿਨ 'ਚ ਇਨਸਾਫ ਦਿਲਾਵਾਂਗੇ, ਇੱਕ ਦੋ ਦਿਨ 'ਚ। ਮਤਲਬ ਰੋਜ਼ ਜਿੰਨੇ ਵਾਰ ਵੀ ਗਏ ਆ, ਬਸ ਟਾਈਮ ਤੋਂ ਟਾਈਮ ਮੰਗਦੇ ਰਹੇ। ਮੰਮੀ ਹੈਗੇ ਆ, ਸੁਬਾਹ ਨਿਕਲ ਜਾਣਗੇ, ਨਾ ਖਾਣਾ ਪੀਣਾ ਕੁਛ ਨਹੀਂ, ਜਾਂਦੇ ਜਾਂਦੇ ਨੇ ਚੱਪਲਾਂ ਤੱਕ ਟੁੱਟ ਜਾਣਗੇ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਤੁਰ ਜਾਣਗੇ, ਕ- ਫਟੇ ਤੱਕ ਕੱਪੜੇ ਪਾ ਜਾਣਗੇ। ਲਾਸਟ ਟਾਈਮ ਮੇਰੇ ਛੋਟੇ ਭਰਾ ਨੇ ਇਹਨਾਂ ਨੂੰ ਕੱਪੜੇ ਦਿਲਾਏ ਸੀ, ਮੇਲੇ ਤੇ ਪੈਸੇ ਦਿੱਤੇ ਸੀਗੇ। ਲਾਸਟ ਟਾਈਮ ਬਸ ਉਨੀ ਕੀ ਗੱਲ ਹੋਈ ਸੀ, ਮੰਮੀ ਮੈਂ ਆਉਂਗਾ, ਮੇਲਾ ਦੇਖਣ ਚੱਲਾਂਗੇ। ਮੇਰਾ ਦਿਲ ਵੀ ਕੀਤਾ ਮੈਂ ਗੱਲ ਕਰਾਂ, ਲੇਕਿਨ ਪੁਲਿਸ ਵਾਲੇ ਇੰਨੇ ਲਾਪਰਵਾਹ ਹੈਗੇ ਆ, ਸਾਨੂੰ ਟਾਈਮ ਤੋਂ ਟਾਈਮ ਦਿੰਦੇ ਆ ਲੇਕਿਨ ਖੁਦ ਕੁਝ ਨਹੀਂ ਕਰਦੇਗੇ। ਅਸੀਂ ਉਹ ਵੀ ਲਾਇਆ ਸੀ ਧਰਨਾ, ਸਵੇਰ ਚਾਰ ਵਜੇ ਗਏ ਸੀ ਥਾਣੇ ਦੇ ਬਾਹਰ, ਵੱਡੇ ਡੀਐਸਪੀ ਦਫ਼ਤਰ ਦੇ ਬਾਹਰ ਲਾਇਆ ਸੀਗਾ। ਇਹਨਾਂ ਨੇ ਸਾਨੂੰ ਜ਼ਬਰਦਸਤੀ ਸਾਨੂੰ ਕੈਦੀਆਂ ਵਾਂਗੂ ਐਂ ਫੜ ਫੜ ਕੇ ਗੱਡੀਆਂ 'ਚ ਵਾੜਿਆ। ਉਹਨਾਂ ਦੇ ਅਫਸਰਾਂ ਜਿਹੜੀਆਂ ਨਿਊ ਹੈਗੀਆਂ, ਉਹਨਾਂ ਨੇ ਥੱਪੜ ਤੱਕ ਮਾਰੇ ਆ, ਲੇਕਿਨ ਪੁਲਿਸ ਵਾਲੇ ਨੇ ਕੁਝ ਨਹੀਂ ਕੀਤਾ। ਉਹਨਾਂ ਦੇ ਕਹਿੰਦੇ ਤੁਸੀਂ ਐਵੇਂ ਕੰਮ ਹੀ ਕਾਹਤੋਂ ਕੀਤੇ। ਉਹਨਾਂ ਦੇ ਅਫਸਰ ਰਮਨ ਐਸਆਈ ਕਹਿੰਦਾ ਕਿ ਤੁਹਾਨੂੰ ਥਾਣਾ ਲਾਣਾ ਚਾਹੀਦਾ, ਤੁਹਾਡਾ ਅਸੀਂ ਹੱਲ ਤਾਂ ਕਰਕੇ ਦਿੰਦੇ ਹਾਂ। ਉਹਦਾ ਇੱਕ ਹੀ ਆ, ਤੁਸੀਂ ਬਦਲੀ ਕਰਵਾ ਲਓ, ਫਿਰ ਹੋਰ ਕਿਸੇ ਨੂੰ ਬੁਲਾ ਲਓ। ਸਾਨੂੰ ਇਹੀ ਗੱਲ ਕਹਿੰਦੇ ਰਹੇ ਆ ਲੇਕਿਨ ਉਹਨਾਂ ਨੇ ਕੁਝ ਨਹੀਂ ਕੀਤਾਗਾ।
ਜੀ। ਜੀ, ਇਸ ਭੈਣ ਦਾ ਦਰਦ ਤੁਸੀਂ ਸੁਣਿਆ ਤੇ ਜਿਸ ਵਿੱਚ ਇੱਕ ਵੱਡਾ ਸੇਧ ਵੀ ਸਮੇਂ ਨੂੰ ਸਮੇਂ ਦੇ ਅਨੁਸਾਰ ਨਾਲ ਮਿਲਣੀ ਚਾਹੀਦੀ ਆ ਕਿ ਜਿਹੜੇ ਇੱਕ ਦੂਜੇ ਨੂੰ ਕਹਿਣ ਦੇ ਅਨੁਸਾਰ, ਭੈਣ ਦੇ ਕਹਿਣ ਦੇ ਮੁਤਾਬਕ ਕਿ ਇੱਕ ਦੂਜੇ ਦਾ ਬਕੂਆ ਹੀ ਦੇਖਦੇ ਰਿਹਾ ਪ੍ਰਸ਼ਾਸਨ ਕਿ ਇਹਦਾ ਬਕੂਆ, ਇਹਦਾ ਬਕੂਆ, ਬਲਕਿ ਬਹੁਤ ਸਾਰੇ ਲੋਕੀ ਖੜੇ ਸੀ। ਅੱਜ ਸਮਾਂ ਸਾਇੰਸ ਦਾ ਚੱਲ ਰਿਹਾ ਕਿ ਕੈਮਰੇ ਦਾ ਯੁੱਗ ਚੱਲ ਰਿਹਾ, ਪਰ ਅੱਜ ਇਨਸਾਨ ਦੀ ਜ਼ਿੰਦਗੀ ਦਾ ਮੈਨੂੰ ਲੱਗਦਾ ਮੁੱਲ ਇੱਕ ਕੌਡੀ ਵੀ ਨਹੀਂ, ਕਿਉਂਕਿ ਲੋਕੀ ਵੀਡੀਓ ਬਣਾਉਣ ਲੱਗ ਜਾਂਦੇ ਜਦੋਂ ਕੋਈ ਐਕਸੀਡੈਂਟ ਹੋ ਜਾਂਦਾ, ਦੁਰਘਟਨਾ ਹੋ ਜਾਂਦੀ ਆ, ਪਰ ਉਸ ਨੂੰ ਚੱਕ ਕੇ ਉਸ ਨੂੰ ਹਸਪਤਾਲ ਵਿੱਚ ਇਲਾਜ ਕਰਾਉਣ ਲਈ ਕੋਈ ਵੀ ਸਹਿਮਤ ਨਹੀਂ ਹੁੰਦਾ।